ਇੱਕ ਨਾ ਮਿੱਤਰੋ ਆਪਾਂ ਬਾਈ ਤਵੀਆਂ ਖਿੱਚ ਮੁਕਾਬਲਾ ਵੀ ਕਰਾਉਣੇ ਰਹਿਣੇ ਆ ਹਨਾ, ਤੇ ਆਪਾਂ ਬਾਈ ਮਤਲਬ ਕਿ ਬਾਣਾ ਬੂਣਾ ਚ ਆਪਾਂ ਹਲ ਵੀ ਖਿੱਚਦੇ ਰਹਿਣੇ ਆ। ਤੇ ਬਾਹਲੇ ਵੀਰ ਕਮੈਂਟ ਕਰ ਦਿੰਦੇ ਆ ਬਾਈ ਕਿਸੇ ਗਰੀਬ ਦਾ ਵਾਹਣ ਵਾਹ ਦਿਓ। ਆਹ ਬਾਈ ਨੇ ਨਾ ਗੁਰਜੀਤ ਲਾਲੇ ਵਾਲੀ ਨੇ ਇਹ ਨਾ ਛੱਬੀ ਦਾ ਸੈੱਟ ਲੈ ਗਿਆ ਸੀ ਬਾਈ ਫਤਿਹਾਬਾਦ ਤੋਂ। ਇਹ ਬਾਈ ਹੁਣ ਆਪਦਾ ਮਤਲਬ ਲਿਹਾਜੀ ਦਾ ਵਾਹਣ ਆ ਰਿਹਾ, ਠੀਕ ਆ, ਡੇਢ ਕਿੱਲੇ ਵਾਂਗੂ ਵਾਹਣ ਦਾ। ਕੀ ਹਾਲ ਆ ਬਾਈ? ਤੇ ਬਈ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਵੀ ਲਿਹਾਜੀ ਦਾ ਵਾਹਣ ਮਤਲਬ ਵਾਅਦਾ ਕਰੋ, ਵੀ ਜਿਹੜੇ ਗਰੀਬ ਦਾ ਵਾਹਣ ਵਾਅਦਾ ਕਰੋ?
ਹਾਂ ਬਾਈ, ਆਪਾਂ ਆਪਣੇ ਪਿੰਡ 'ਚ ਵੀ ਲਾ ਲਾ ਲਵੇ ਇੱਕ ਅੱਧੇ ਪਿੰਡ 'ਚ ਵੀ ਜਿਹੜਾ ਕੋਈ ਜ਼ਮੀਨ ਠੇਕੇ ਠੂਕੇ ਦੇ ਵਾਹਣ ਲੈ ਲੈ ਨਰਮਾ ਨਾ ਹੋਇਆ।
ਅੱਛਾ।
ਹੁਣ ਜਾਣ ਦਾ ਇਰਾਦਾ ਉਧਰ ਸੀਗਾ ਸਾਡਾ ਬਰੇਤੀ ਚੱਕਣ, ਉਧਰ ਲੋਟ ਜੀ ਨਹੀਂ ਆਇਆ ਖੜਾ।
ਹੂੰ ਅੱਛਾ।
ਕੋਈ ਮੈਂ ਦਸਵਾਂ ਸੌ ਆਪਦੇ ਪਿੰਡ 'ਚ ਹੀ ਕੱਢ ਲਾਂਗੇ, ਜਾਂ ਜੇ ਵੀਹ ਕਿੱਲੇ ਪੰਜਾਹ ਸੌ ਵਾਹਿਆ ਜੋ ਕੋਈ ਪਰਵਾਹ ਨਹੀਂ।
ਅੱਛਾ, ਕੋਈ ਪਰਵਾਹ ਨਹੀਂ। ਹਾਂ, ਸੋ ਮਿੱਤਰੋ ਵਿੱਚ ਬੰਦੇ ਹਨਾ ਮਤਲਬ ਕਿ ਫਾਇਦਾ ਕਰਨ ਵਾਲੇ ਵੀ ਹੁੰਦੇ ਨੇ।
ਹਾਂਜੀ
ਚਲੋ ਉਹ ਆਪਣਾ ਸ਼ੌਂਕ ਆ, ਮਤਲਬ ਕਿ ਆਪਾਂ ਮੈਚ ਕਰਾਉਣੇ ਰਹਿਣੇ ਆ। ਤੇ ਬਾਈ ਕੋਲੇ ਉਹ ਕੰਪਿਊਟਰ ਕਰਾ ਹਨਾ, ਉਹ ਵੀ ਛਪੰਜਾ ਦੀ ਤੇ ਆ, ਉਹ ਵੀ ਛਪੰਜਾ ਦੀ ਤੇ ਨੌ ਫੁੱਟਾ ਬਾਈ ਕੰਪਿਊਟਰ ਕਰਾਹਾ, ਠੀਕ ਆ।
ਹਾਂ, ਛਪੰਜਾ ਨੌ ਨੌ
ਆਹ ਤਵੀਆਂ ਨੇ। ਤੇ ਹੁਣ ਬਾਈ ਦਿਖਾ ਫਿਰ ਬਾਹ ਕੇ, ਇਹ ਤੇਲ ਤੇ ਕਿ ਫ੍ਰੀ ਵਾਉਣਾ ਕੱਲੇ?
ਇਹ ਫਿਰ ਫਰੀ ਆ, ਫਰੀ ਆ। ਆਹ ਆ ਗੇਲੇ ਵਾਲੇ ਦੱਸ ਦੇ ਵੀ ਕੋਈ ਵਹਿਮ ਨਹੀਂ।
ਫ੍ਰੀ, ਜਮਾ ਫ੍ਰੀ। ਹਾਂ, ਹੋਰ ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਇਹ ਗੁਰਜੀਤ ਸਿੰਘ ਲਾਲਾ ਜਿਹੜਾ ਭਰਾ ਹੈ, ਗੱਲ ਕਰੇ ਪਹਿਲੇ ਤੋਂ ਤਰਕਸ਼ੀਲ ਦੇ ਮਤਲਬ ਕਿ ਵਰਕਰ ਨੇ, ਨਾ ਇਹਨਾਂ ਨੂੰ ਕੋਈ ਵਹਿਮ ਹੈ, ਨਾ ਇਹਨਾਂ ਨੂੰ ਕੋਈ ਉਹ ਹੈ, ਨਾ ਇਹਨੂੰ ਬੋਣੀ ਦਾ ਹੈ।
ਅੱਛਾ
ਰਾਤ ਹੀ ਤਵੀਆਂ ਦਾ ਕਿ ਅੱਜ ਹੀ ਸਾਡੇ ਪਿੰਡ ਦੇ ਵਿੱਚ ਫ੍ਰੀ ਆਪਦੇ ਦੋਸਤਾਂ ਵਾਹਣ ਵਾਹੁਣ ਆਏ ਨੇ।
ਅੱਛਾ।
ਬਹੁਤ ਵਧੀਆ ਇਨਸਾਨ ਨੇ। ਇਹਨਾਂ ਨੇ ਆਪਦਾ ਜਿਹੜਾ ਇੱਕ ਸ਼ੁਰੂ ਕੀਤਾ ਕਿਰਾਏ ਦਾ ਕੰਮ, ਇੱਕ ਚਿੱਟੇ ਸਕੋਰ ਤੋਂ ਲਾ ਕੇ ਨਹੀਂ ਸਾਨੇ ਗੱਲ ਹੋ ਗਈ
ਅੱਛਾ, ਕਿੰਨਵੇਂ ਸੰਨ ਚ?
ਪਚਾਨਵੇਂ ਛਿਆਨਵੇਂ।
ਪੰਨ ਪੰਨ ਪਚਾਨਵੇਂ ਛਿਆਨਵੇਂ ਗੱਲ ਹੈ।
ਅੱਛਾ।
ਨਹੀਂ ਬੰਦਾ ਲਿਆ ਕੇ ਅਗਲਾ ਸੌ ਕੋਈ ਮੱਟੀ ਪੂਜਦਾ, ਕੋਈ ਕੁਛ ਪੂਜਦਾ ਹੈ।
ਹੂੰ
ਇਹਨੇ ਕੁਛ ਨਹੀਂ ਅਜੇ ਤੱਕ ਵਹਿਮ ਕਰਿਆ ਭੋਰਾ ਵੀ, ਜਮਾ ਚਿੱਟੇ ਸਕੋਰ ਤੋਂ ਤਰੱਕੀ ਕਰਕੇ ਅੱਜ ਇਹ ਹੌਲੈਂਡ ਤੱਕ ਪਹੁੰਚੇ ਨੇ। ਬਹੁਤ ਵਧੀਆ।
ਵੀ ਇਹੀ ਜੋੜ ਦਿੰਦੇ ਲੈ ਕੇ।
ਹਾਂ ਜੀ, ਹਾਂ ਜੀ, ਬਹੁਤ ਵਧੀਆ ਪਰਿਵਾਰ ਆ ਸਾਡੇ ਏਰੀਏ ਤੋਂ ਇਹ
ਲੈ ਚੱਲ ਬਾਈ ਗੁਰਜੀਤ ਤੋਰ ਫਿਰ। ਤੇ ਬਾਕੀ ਲੋਹਾ ਸੁੱਧ ਵੀ ਸਾਰਾ ਜਾਣ ਦੇ, ਫੁੱਲ ਕਰਦੇ ਰੇਸ਼।
ਲੋਹਾ। ਹਾਂ।
ਐ ਹੁੰਦੀ ਆ ਮਿੱਤਰੋ ਗੱਲ ਹਨਾ, ਆਪਾਂ ਫਾਇਦਾ ਕਰਨ ਲਈ ਆਏ ਹੋਏ ਆ, ਠੀਕ ਆ। ਆਪਾਂ ਕਹਿੰਦੇ ਨਾ ਵੀ ਵਾਹਣ ਵਾਅਦਾ ਕਰੋ। ਨਾਲੇ ਇੱਥੇ ਬਈ ਆਪਾਂ ਮਤਲਬ ਜ਼ੋਰ ਜਮਾ ਕੇ ਦੇਖੀਏ ਨਾ, ਟਰੈਕਟਰ ਮੋਡੀਫਾਈ ਹੋਇਆ ਹੋਇਆ। ਤੇ ਬਾਕੀ ਲਾਲੇ ਵਾਲੀ ਪਿੰਡ ਆ ਬਈ, ਜ਼ਿਲ੍ਹਾ ਮਾਨਸਾ, ਠੀਕ ਆ। ਛੱਬੀ ਤਵੀਆਂ ਦਾ ਸੈੱਟ ਲੈ ਕੇ ਆਏ ਸੀ। ਤੇ ਕਰੋ ਚੈੱਕ, ਹੁਣ ਦੁਬਾਰੇ ਮੁੜ ਕੇ ਵੀ ਆਊ, ਦੇਖੀ ਚੱਲਿਓ। ਹੁਣ ਕਹਿੰਦੇ ਮਾੜੀ ਰੇਸ ਫੁੱਲ ਕਰ ਦੇ, ਖਿੱਚ ਕੇ ਲਿਆ ਕਹਦੇ। ਤੇ ਤਵੀਆਂ ਮਿੱਤਰੋ ਸੈੱਟ ਬਹੁਤ ਚੰਦਰਾ, ਦੇਖੋ ਕਸਮਾਂ ਆਣੀ ਪੈਂਦਾ। ਕਰੋ ਚੈੱਕ ਕਿਹੜੇ ਲੋਟ ਮਾਰਦਾ ਬਈ, ਚਲਾ ਚਲਾ। ਹਾਲੈਂਡ ਮੋਡੀਫਾਈ ਹੋਇਆ ਹੋਇਆ, ਦਬਣ ਦਬਣ ਵਾਲਾ ਕੰਮ ਹੀ ਨਹੀਂ। ਜਾਣ ਦੇ, ਜਾਣ ਦੇ, ਫੁੱਲ ਜਾਣ ਦੇ। ਜੰਪ ਮਾਰ ਮਾਰ ਜ਼ੋਰ ਮਾਰਦਾ, ਹਾਂ ਜੰਪ ਮਾਰ ਮਾਰ ਜ਼ੋਰ ਮਾਰਦਾ ਨਾ, ਜ਼ੋਰ ਬਹੁਤ ਮਾਰਦਾ। ਹਾਂ ਢੂਈ ਤਾਂ ਫਿਰ।
ਵਾਹੁਣਾ ਤਾਂ ਮੈਂ ਹੀ ਆ ਵੱਧ ਤਵੀਆਂ ਨਾਲ ਤਾਂ ਜੀ, ਤਵੀਆਂ ਨਾਲ ਤਾਂ ਮੈਂ ਹੀ ਵੱਧ।
ਅੱਛਾ, ਮਤਲਬ ਤੁਸੀਂ ਡਰਾਈਵਰ ਹੋ?
ਹਾਂਜੀ।
ਸੋ ਮਿੱਤਰੋ ਬਾਈ ਨੇ ਡਰਾਈਵਰ ਇੱਕ ਹੋਰ ਵੀ ਆ, ਤਿੰਨ ਡਰਾਈਵਰ ਆ ਬਾਈਆਂ ਦੇ, ਕੁੜਤੇ ਪਜਾਮੇ ਸੇਮ ਰੰਗ ਦੇ ਪਾਏ ਹੋਏ ਨੇ, ਠੀਕ ਆ, ਡਰਾਈਵਰ ਨੇ ਬਾਈ।